ਬੀਤੇ ਦਿਨ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਠਵੀਂ ਅਤੇ ਬਾਰ੍ਹਵੀਂ ਕਲਾਸ ਦੇ ਐਲਾਨੇ ਗਏ ਨਤੀਜਿਆਂ ਵਿੱਚ ਗੌਰਮੈਂਟ ਗਰਲਜ਼ ਸੀਨੀਅਰ ਸਕੈਂਡਰੀ ਸਕੂਲ ਬੰਗਾ road Phagwara ਦਾ ਨਤੀਜਾ ਕਾਫੀ ਸ਼ਾਨਦਾਰ ਰਿਹਾ ਹੈ। ਸਕੂਲ ਪ੍ਰਿੰਸੀਪਲ ਮੈਡਮ ਮੀਨੂ ਗੁਪਤਾ ਨੇ ਦੱਸਿਆ ਕਿ ਉਹਨਾਂ ਦੇ ਸਕੂਲ ਦੀਆਂ ਤਿੰਨ ਸੌ ਤਿਹੱਤਰ ਬੱਚੀਆਂ ਨੇ ਬਾਰ੍ਹਵੀਂ ਕਲਾਸ ਦੀ ਪ੍ਰੀਖਿਆ ਦਿੱਤੀ ਸੀ, ਜਦਕਿ ਤਿੰਨ ਸੌ ਤਿਹੱਤਰ ਬੱਚੀਆਂ ਨੇ ਅੱਠਵੀਂ ਦੀ ਪ੍ਰੀਖਿਆ ਦਿੱਤੀ ਸੀ, ਜਿਨ੍ਹਾਂ ਵਿੱਚੋਂ ਬਾਰ੍ਹਵੀਂ ਕਲਾਸ ਦੀਆਂ ਤਿੰਨ ਬੱਚੀਆਂ ਨੇ ਸ਼ਾਨਦਾਰ ਉਪਲਬਧੀ ਹਾਸਲ ਕਰਦਿਆਂ ਪੰਜਾਬ ਦੀ ਮੈਰਿਟ ਸੂਚੀ ਵਿੱਚ ਆਪਣਾ ਨਾਮ ਸ਼ਾਮਲ ਕੀਤਾ, ਜਦਕਿ ਅੱਠਵੀਂ ਕਲਾਸ ਦੀ ਇੱਕ ਵਿਦਿਆਰਥਣ ਨੇ ਪੰਜਾਬ ਦੀ ਮੈਰਿਟ ਲਿਸਟ ਵਿੱਚ ਆਪਣਾ ਨਾਮ ਦਰਜ ਕਰਵਾਇਆ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਬੱਚਿਆਂ ਅਤੇ ਸਕੂਲ ਸਟਾਫ ਦੀ ਮਿਹਨਤ ਦਾ ਹੀ ਨਤੀਜਾ ਹੈ ਕਿ ਸਕੂਲ ਦਾ ਇੰਨਾ ਵਧੀਆ ਰਿਜ਼ਲਟ ਆਇਆ ਹੈ। ਉਹਨਾਂ ਸਮੂਹ ਬੱਚਿਆਂ ਦਾ ਮੂੰਹ ਮਿੱਠਾ ਕਰਵਾਉਂਦੇ ਹੋਏ ਬੱਚਿਆਂ, ਉਹਨਾਂ ਦੇ ਮਾਤਾ-ਪਿਤਾ ਤੇ ਸਟਾਫ ਨੂੰ ਹਾਰਦਿਕ ਵਧਾਈਆਂ ਦਿੱਤੀਆਂ।
ਬਾਰ੍ਹਵੀਂ ਦੇ ਔਰ ਅੱਠ ਕਲਾਸ ਦੇ ਦੋਨੋਂ ਹੀ ਰਿਜ਼ਲਟ ਬੋਰਡ ਨੇ ਅਨਾਉਂਸ ਕੀਤੇ ਹੈ ਔਰ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਮੇਰੇ ਬੱਚਿਆਂ ਨੇ ਇੰਨੀਆਂ ਜ਼ਿਆਦਾ ਮੱਲਾਂ ਮਾਰੀਆਂ ਹੈ ਕਿ ਅੱਜ ਐਕਸਾਈਟਮੈਂਟ ਮੈਨੂੰ ਲੱਗ ਰਿਹਾ ਕਿ ਬਹੁਤ ਜ਼ਿਆਦਾ ਮੇਰੇ ਸਟਾਫ ਨੂੰ, ਮੇਰੇ ਬੱਚਿਆਂ ਨੂੰ ਔਰ ਪੇਰੈਂਟਸ ਨੂੰ ਐਕਸਾਈਟਮੈਂਟ ਫੀਲ ਹੋ ਰਹੀ ਹੈ। ਸਾਡੇ ਤਿੰਨ ਬੱਚੇ ਪਲੱਸ ਟੂ ਦੇ ਮੈਰਿਟ 'ਚ ਆਏ ਹੈ, ਸਟੇਟ ਮੈਰਿਟ, ਔਰ ਅੱਠ ਕਲਾਸ ਦਾ ਇੱਕ ਬੱਚਾ ਜਿਹੜਾ ਉਹ ਸਾਡਾ ਮੈਰਿਟ 'ਚ ਆਇਆ ਹੈ। ਜਿਹੜਾ ਸਾਡਾ ਬੱਚਾ ਨਾਨ ਮੈਡੀਕਲ ਦਾ ਸਟੂਡੈਂਟ ਹੈ ਕਨਿਕਾ, ਇਸ ਬੱਚੇ ਦਾ ਰੈਂਕ ਹੈ ਫੋਰਟੀਨਥ, ਨਾਨ ਮੈਡੀਕਲ ਦਾ ਬੱਚਾ ਹੈ, ਇਸਨੇ ਚਾਰ ਸੌ ਸਤਾਸੀ ਮਾਰਕਸ ਲਏ ਹੈ। ਔਰ ਜਿਹੜਾ ਬੱਚਾ ਕਵਿਤਾ, ਇਹਦਾ ਵੀ ਫੋਰਟੀਨਥ ਰੈਂਕ ਹੈ, ਦੋਨਾਂ ਦਾ ਟਾਈ ਹੈ ਔਰ ਇਹ ਬੱਚਾ ਕਾਮਰਸ ਗਰੁੱਪ ਦਾ ਹੈ। ਔਰ ਇੱਕ ਬੱਚਾ ਸਾਡਾ ਟਵੈਲਥ ਰੈਂਕ ਆਇਆ ਇਸ ਬੱਚੇ ਦਾ, ਮੁਸਕਾਨ, ਜਿਹਦੇ ਕਿ ਸਤਾਨਵੇਂ ਪੁਆਇੰਟ ਅੱਠ ਪਰਸੈਂਟ ਮਾਰਕਸ ਹੈ ਔਰ ਚਾਰ ਸੌ ਉਨਾਸੀ ਮਾਰਕਸ ਇਸ ਬੱਚੇ ਦੇ ਆਏ ਹੈ। ਮੈਨੂੰ ਬਹੁਤ ਮਾਣ ਹੈ ਕਿ ਮੇਰੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਔਰ ਜਿਹੜੇ ਅੱਠ ਦਾ ਬੱਚਾ ਹੈ ਸਲੋਨੀ ਬੰਗਾ, ਉਸ ਬੱਚੇ ਦੇ ਅਠਾਨਵੇਂ ਪਰਸੈਂਟ ਮਾਰਕਸ ਆਏ ਹੈ ਔਰ ਪੰਜ ਸੌ ਬਾਨਵੇਂ ਮਾਰਕਸ ਹੈ, ਤਿਰਾਸੀ ਰੈਂਕ ਇਹਦਾ, ਏਟੀ ਥਰਡ ਰੈਂਕ ਆਇਆ ਮੈਰਿਟ ਸਟੇਟ ਮੈਰਿਟ।
ਮੈਡਮ, ਬੱਚਿਆਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਦਿਆਂਗੇ ਕਿ ਤੁਸੀਂ ਸਾਨੂੰ ਆਪਣੇ ਬੱਚੇ ਦੇ ਤੇ ਮਿਹਨਤ ਕਰਵਾਉਣਾ ਸਾਡਾ ਕੰਮ ਹੈ, ਇਹਨਾਂ ਨੂੰ ਬੁਲੰਦੀ ਤੱਕ ਪਹੁੰਚਾਉਣਾ ਸਾਡਾ ਕੰਮ ਹੈ। ਮੇਰੇ ਟੀਚਰਸ ਦਿਲੋਂ ਜਾਨ ਇਹਨਾਂ ਬੱਚਿਆਂ ਤੇ ਮਿਹਨਤ ਕਰ ਰਹੇ ਹੈ। ਬਾਕੀ ਪਰਮਾਤਮਾ ਦੀ ਬਹੁਤ ਕਿਰਪਾ ਸਾਡੇ ਉੱਪਰ ਕਿ ਉਹਨਾਂ ਨੇ ਇੰਨੀ ਵੱਡੀ ਖੁਸ਼ੀ ਸਾਨੂੰ ਦਿੱਤੀ ਹੈ।
ਇਸ ਦੌਰਾਨ ਬੱਚਿਆਂ ਨੇ ਵੀ ਇਸ ਉਪਲਬਧੀ ਦਾ ਸਿਹਰਾ ਆਪਣੇ ਮਾਤਾ-ਪਿਤਾ, ਮਿਹਨਤੀ ਸਕੂਲ ਸਟਾਫ ਦੇ ਨਾਲ-ਨਾਲ ਪ੍ਰਿੰਸੀਪਲ ਮੈਡਮ ਮੀਨਾ ਗੁਪਤਾ ਦੇ ਸਿਰ ਬੰਨ੍ਹਿਆ। ਉਹਨਾਂ ਕਿਹਾ ਕਿ ਉਹ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਵਧੀਆ ਅੰਕ ਲੈ ਕੇ ਆਪਣਾ ਤੇ ਆਪਣੇ ਮਾਤਾ-ਪਿਤਾ ਦਾ ਨਾਂ ਰੌਸ਼ਨ ਕਰਨਗੀਆਂ। ਇਸ ਦੌਰਾਨ ਬੱਚਿਆਂ ਦੇ ਮਾਤਾ-ਪਿਤਾ ਨੇ ਖੁਸ਼ੀ ਜ਼ਾਹਰ ਕਰਦਿਆਂ ਸਕੂਲ ਸਟਾਫ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਦੀ ਬਦੌਲਤ ਹੀ ਉਹਨਾਂ ਦੇ ਬੱਚਿਆਂ ਨੇ ਸ਼ਾਨਦਾਰ ਮੁਕਾਮ ਹਾਸਲ ਕੀਤਾ ਹੈ।
ਮੇਰਾ ਨਾਮ ਸਲੋਨੀ ਹੈ ਤੇ ਮੈਂ ਅੱਠਵੀਂ ਜਮਾਤ ਦੀ ਛਾਤਰ ਹਾਂ ਤੇ ਅੱਜ ਮੈਂ ਆਪਣੇ ਟੀਚਰਸ ਤੇ ਆਪਣੇ ਪ੍ਰਿੰਸੀਪਲ ਮੈਮ, ਆਪਣੇ ਪੇਰੈਂਟਸ ਦੀ ਬਦੌਲਤ ਮੈਰਿਟ ਲਿਸਟ ਵਿੱਚ ਆਈ ਹਾਂ, ਮੇਰਾ ਨਾਮ ਆਇਆ ਹੈ।
ਕਿੰਨੇ ਅੰਕ ਪ੍ਰਾਪਤ ਕੀਤੇ ਜੀ?
ਪੰਜ ਸੌ ਬਿਆਸੀ ਆਊਟ ਆਫ ਛੇ ਸੌ।
Ninety eight point six seven percent.
ਮੇਰਾ ਨਾਮ ਕਨਿਕਾ ਹੈ।
ਹਾਂ ਬੇਟਾ।
ਮੈਂ ਬਾਰ੍ਹਵੀਂ ਕਲਾਸ ਦੀ ਛਾਤਰਾ, ਇਸ ਸਕੂਲ ਤੋਂ ਬਾਰ੍ਹਵੀਂ ਕਰਕੇ ਹਟੀ ਹਾਂ। ਮੈਂ ਆਪਣੇ ਸਕੂਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਆਪਣੇ ਟੀਚਰਸ ਦਾ, ਆਪਣੇ ਮਾਤਾ ਪਿਤਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਸਾਡੇ ਸਕੂਲ 'ਚ ਐਕਸਟਰਾ ਕਲਾਸਿਸ ਵੀ ਲੱਗੀਆਂ ਅਤੇ ਜਿਨ੍ਹਾਂ ਕਰਕੇ ਮੈਂ ਮੈਰਿਟ ਲਿਸਟ 'ਚ ਆਪਣਾ ਨਾਮ ਹਾਸਲ ਕਰ ਪਾਈ ਹਾਂ। ਧੰਨਵਾਦ ਬਹੁਤ।
ਬੇਟਾ, ਅੰਕ ਕਿੰਨੇ ਪ੍ਰਾਪਤ ਕੀਤੇ ਤੁਸੀਂ?
ਮੈਂ Four eighty seven, ਪੰਜ ਸੌ ਵਿੱਚੋਂ ਫੋਰ ਏਟੀ ਸੈਵਨ ਅੰਕ ਪ੍ਰਾਪਤ ਕੀਤੇ ਬਾਰ੍ਹਵੀਂ ਨਾਨ ਮੈਡੀਕਲ ਸਟਰੀਮ 'ਚ।
Non medical.
ਬੇਟਾ, ਇਹਦਾ ਸ਼੍ਰੇਅ ਕਿਹਨੂੰ ਦੇ ਰਹੇ ਤੁਸੀਂ?
ਮੈਂ ਇਹ ਸ਼੍ਰੇਅ ਆਪਣੇ ਅਧਿਆਪਕਾਂ ਨੂੰ, ਆਪਣੇ ਮਾਤਾ ਪਿਤਾ ਨੂੰ ਅਤੇ ਆਪਣੇ ਸਕੂਲ ਪ੍ਰਿੰਸੀਪਲ ਸਾਹਿਬਾਨ।
ਠੀਕ ਹੈ ਮੈਡਮ, ਅੱਜ ਆਪਣਾ ਰਿਜ਼ਲਟ ਵਗੈਰਾ ਆਊਟ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਪ੍ਰਿੰਸੀਪਲ ਮੈਮ ਨੂੰ thank you ਕਹਿਣਾ ਚਾਹੁੰਦੀ ਹਾਂ ਅਤੇ ਆਪਣੇ ਟੀਚਰਸ ਨੂੰ, ਜਿਨ੍ਹਾਂ ਨੇ ਉਹਨਾਂ ਨੇ ਮੈਨੂੰ ਇੰਨਾ ਪੜ੍ਹਾਇਆ, ਅਤੇ ਆਪਣੇ ਪੇਰੈਂਟਸ ਨੂੰ ਵੀ thank you ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਸ ਮੁਕਾਮ 'ਤੇ ਪਹੁੰਚੀ, ਅਤੇ ਮੈਂ ਸਾਰਿਆਂ ਨੂੰ ਬਹੁਤ ਜ਼ਿਆਦਾ thank you ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੇਰਾ ਸਾਥ ਦਿੱਤਾ ਮੈਰਿਟ ਲਿਸਟ ਵਿੱਚ ਆਉਣ ਦੇ ਲਈ।
ਮੈਡਮ, ਆਪਣਾ ਕਿੰਨੇ ਅੰਕ ਪ੍ਰਾਪਤ ਕੀਤੇ ਤੁਸੀਂ ਆਪਣੇ
Five four eighty nine out of five hundred.
ਬਾਰੇ?
ਸਰ, ਬਹੁਤ ਵਧੀਆ ਆ। ਇਹ ਸਾਰੇ ਮੇਰੇ ਟੀਚਰਸ ਦੀ ਮਿਹਨਤ ਕਰਕੇ ਆਇਆ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਪੜ੍ਹਾਇਆ। ਜ਼ਿਆਦਾਤਰ ਓਵਰ ਟਾਈਮ ਵੀ ਲਗਾਏ ਸਾਡੇ ਟੀਚਰਸ ਨੇ ਸਾਡੇ ਲਈ, ਅਤੇ ਇਹ ਉਹਨਾਂ ਦੀ ਮਿਹਨਤ ਹੀ ਕਰਕੇ ਆਇਆ ਸਾਡੇ ਲਈ ਇੰਨਾ ਵਧੀਆ ਰਿਜ਼ਲਟ। ਅਤੇ ਪ੍ਰਿੰਸੀਪਲ ਮੈਡਮ ਦੀ ਵੀ ਇਹਨਾਂ ਵਿੱਚ ਬਹੁਤ ਜ਼ਿਆਦਾ ਮਿਹਨਤ ਆ ਕਿ ਉਹਨਾਂ ਨੇ ਆਪਣੇ ਟੀਚਰਸ ਦੇ ਟੀਚਰਸ ਨੂੰ ਗਾਈਡ ਕੀਤਾ ਕਿ ਉਹ ਕਿਸ ਤਰ੍ਹਾਂ ਸਾਨੂੰ ਪੜ੍ਹਾਉਣਗੇ।
ਬੇਟਾ, ਅੰਕ ਕਿੰਨੇ ਆਏ ਆ ਤੁਹਾਡੇ?
Four eighty seven out of five hundred.
ਇਸੇ ਤਰ੍ਹਾਂ ਹੀ ਆਰੀਆ ਮਾਡਲ ਸੀਨੀਅਰ ਸਕੈਂਡਰੀ ਸਕੂਲ ਫਗਵਾੜਾ ਦਾ ਬਾਰ੍ਹਵੀਂ ਅਤੇ ਅੱਠਵੀਂ ਕਲਾਸ ਦਾ ਨਤੀਜਾ ਕਾਫੀ ਸ਼ਾਨਦਾਰ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਪ੍ਰਿੰਸੀਪਲ ਮੈਡਮ ਨੀਲਮ ਪਸਰੀਚਾ ਨੇ ਦੱਸਿਆ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਵਿੱਚ ਸਕੂਲ ਦੀ ਵਿਦਿਆਰਥਣ ਰਕਸ਼ਿਤ ਨੇ ਚਾਰ ਸੌ ਇਕਿਆਸੀ ਅੰਕ ਹਾਸਲ ਕਰਕੇ ਪਹਿਲਾ ਸਥਾਨ ਹਾਸਲ ਕੀਤਾ ਹੈ, ਜਦਕਿ ਸਮ੍ਰਿਤੀ ਸੈਣੀ ਨੇ ਚਾਰ ਸੌ ਪਚੱਤਰ ਅੰਕ ਲੈ ਕੇ ਦੂਸਰਾ ਅਤੇ ਨਿਸ਼ਾਂਤ ਨੇ ਚਾਰ ਸੌ ਅਠਾਹਠ ਅੰਕ ਲੈ ਕੇ ਤੀਸਰਾ ਸਥਾਨ ਹਾਸਲ ਕੀਤਾ। ਇਸ ਤੋਂ ਇਲਾਵਾ ਅੱਠਵੀਂ ਕਲਾਸ ਦੇ ਆਏ ਨਤੀਜਿਆਂ ਵਿੱਚ ਅਨੁਸ਼ ਭਾਟੀਆ ਨੇ ਪੰਜ ਸੌ ਪਚਵੰਜਾ ਅੰਕ ਲੈ ਕੇ ਪਹਿਲਾ, ਸਮੀਰ ਸਿਮਰ ਨੇ ਪੰਜ ਸੌ ਚੁਰੰਜਾ ਅੰਕ ਲੈ ਕੇ ਦੂਸਰਾ ਅਤੇ ਕਾਰਤਿਕ ਮਲਹੋਤਰਾ ਨੇ ਪੰਜ ਸੌ ਪੰਜਾਹ ਅੰਕ ਲੈ ਕੇ ਤੀਸਰਾ ਸਥਾਨ ਹਾਸਲ ਕੀਤਾ। ਇਸ ਦੌਰਾਨ ਉਹਨਾਂ ਜਿੱਥੇ ਬੱਚਿਆਂ ਤੇ ਉਹਨਾਂ ਦੇ ਮਾਤਾ-ਪਿਤਾ ਨੂੰ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਆਸ ਪ੍ਰਗਟਾਈ ਕਿ ਬੱਚੇ ਇਸੇ ਤਰ੍ਹਾਂ ਹੀ ਪੜ੍ਹਾਈ ਦੇ ਖੇਤਰ ਵਿੱਚ ਮੱਲਾਂ ਮਾਰ ਕੇ ਆਪਣਾ ਤੇ ਆਪਣੇ ਸਕੂਲ ਦਾ ਨਾਮ ਰੌਸ਼ਨ ਕਰਦੇ ਰਹਿਣਗੇ। ਇਸ ਦੌਰਾਨ ਸਕੂਲ ਦੇ ਪ੍ਰਬੰਧਕ ਸੁਰਿੰਦਰ ਚੋਪੜਾ ਨੇ ਵੀ ਬੱਚਿਆਂ ਨੂੰ ਮੁਬਾਰਕਬਾਦ ਦਿੱਤੀ।
Arya model senior secondary school Phagwara के लिए आज बहुत ही शुभ दिन, बहुत ही blissful moments, proud moments. Ten plus two and eight class का रिजल्ट आउट हुआ, हंड्रेड परसेंट हमारा रिजल्ट रहा है। इसके लिए सभी बच्चों, अभिभावकों और टीचर्स को बहुत बहुत बधाई है। टीचर्स बहुत ही मेहनत करते हैं, बच्चों को अच्छे ढंग से गाइड करते हैं, तो बच्चे इस मुकाम को हासिल कर पाते हैं।
इस रिजल्ट में जो हमारा हंड्रेड परसेंट रिजल्ट रहा, इसमें अबव नाइन्टी परसेंट हमारे प्लस टू के चार बच्चे रहे और अबव एटी परसेंट ट्वेंटी थ्री बच्चे रहे। इसी तरह एट्थ में नाइन्टी परसेंट अबव सेवन बच्चे रहे और एटी परसेंट अबव ट्वेंटी सिक्स बच्चे रहे। ये रिजल्ट शो करता है कि अगर बच्चों को सही तरीके से गाइड किया जाता है तो वो मेहनत के बल पर अपनी मंजिल को पा ही लेते हैं। रक्षित, जो कि मेरे ये बच्चे बहुत आम परिवारों से हैं, रक्षित ने छियानवे पॉइंट दो परसेंट, स्मृति ने पचानवे परसेंट और निशांत ने तिरानवे पॉइंट छह परसेंट लेकर ये सिद्ध कर दिया है कि हम अगर मेहनत करें तो कोई चीज़ ऐसी नहीं जो हम पा नहीं सकते। I would say you have worked hard and God has showered success on you. तो इसी तरह सभी बच्चे भविष्य में भी मेहनत करते रहें, बुलंदियों को छूते रहें, अपना नाम, अपने माँ बाप का नाम और अपने स्कूल का नाम रोशन करते रहें। यही शुभकामना है, यही दुआ है। धन्यवाद।